ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਕਾਂਗਰਸ ਕਮੇਟੀ ਪਠਾਨਕੋਟ ਵੱਲੋਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਰਾਕੇਸ਼ ਬਬਲੀ ਦੀ ਅਗਵਾਈ ਹੇਠ ਕਾਂਗਰਸ ਭਵਨ ਤੋਂ ਲੈ ਕੇ ਗਾਂਧੀ ਚੌਂਕ ਤੱਕ ਰੋਸ ਮਾਰਚ ਕੱਢਿਆ ਗਿਆ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਵੱਲੋਂ ਜਿਹੜੀ ਸੰਵਿਧਾਨ ਦੇ ਰਚਨਾਕਾਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਉਹ ਉਸ ਦੀ ਨਿੰਦਾ ਕਰਦੇ ਨੇ। ਉਹਨਾਂ ਨੇ ਕਿਹਾ ਕਿ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਹਨਾਂ ਦੇ ਮਨ ਵਿੱਚ ਦਲਿਤਾਂ ਦੇ ਪ੍ਰਤੀ ਕਿੰਨਾ ਕੁ ਪਿਆਰ ਹੈ ਤੇ ਕਿੰਨੀ ਕੁ ਇੱਜ਼ਤ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਹਮੇਸ਼ਾ ਹੀ ਦਲਿਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਖੜੀ ਰਹੀ ਹੈ ਤੇ ਉਹਨਾਂ ਦੇ ਮਾਨ ਸਨਮਾਨ ਨੂੰ ਆਪਣਾ ਸਮਝਦੀ ਰਹੀ ਹੈ, ਤੇ ਇਹ ਅਹਿਸਾਸ ਦਿਵਾਉਣ ਵਾਸਤੇ ਜੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਵੀ ਕਰਨੇ ਪੈਣਗੇ, ਹੋਰ ਮੁਸ਼ਾਇਰੇ ਜਾਂ ਫਿਰ ਧਰਨੇ ਵੀ ਦੇਣੇ ਪੈਣਗੇ, ਤੇ ਉਹ ਪਿੱਛੇ ਨਹੀਂ ਹਟਣਗੇ। ਇਸ ਮੌਕੇ ਤੇ ਐਸਸੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਗਣੇਸ਼ ਵਿੱਕੀ, ਸੀਨੀਅਰ ਲੀਡਰ ਆਸ਼ੀਸ਼ ਵਿਜ, ਓਬੀਸੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਦੇਸਰਾਜ, ਐਸਸੀ ਸੈੱਲ ਦੇ ਬਲਾਕ ਪ੍ਰਧਾਨ ਗੱਬਰ ਤੇ ਹੋਰ ਕਮੇਟੀ ਮੈਂਬਰ ਵੀ ਮੌਜੂਦ ਸਨ।
ਅੱਜ ਦਾ ਜਿਹੜਾ ਰੋਸ ਧਰਨਾ ਹੈ ਅਮਿਤ ਸ਼ਾਹ ਦੇ ਵਿਰੁੱਧ, ਜਿਹੜੇ ਉਹਨਾਂ ਨੇ ਦਲਿਤ ਵਿਰੋਧੀ, ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ, ਉਹਨਾਂ ਦੀ ਸੋਚ ਦੇ ਖਿਲਾਫ, ਉਹਨਾਂ ਦੀ ਸੋਚ ਜਗ ਜ਼ਾਹਿਰ ਹੋ ਗਈ ਹੈ ਅਮਿਤ ਸ਼ਾਹ ਜੀ ਦੀ ਭਈ ਉਹ ਦਲਿਤ ਵਿਰੋਧੀ ਨੇ ਔਰ ਦਲਿਤਾਂ ਦੇ ਉੱਤੇ ਅਤਿਆਚਾਰ ਕਰਨਾ ਚਾਹੁੰਦੇ ਨੇ, ਦਲਿਤਾਂ ਨੂੰ ਉਹ ਲਾਈਕ ਨਹੀਂ ਕਰਦੇ। ਅੱਜ ਪੂਰੇ ਪੰਜਾਬ ਪ੍ਰਦੇਸ਼ ਕਾਂਗਰਸ ਉਹਨਾਂ ਦੇ ਵਿਰੁੱਧ ਧਰਨਾ ਦੇ ਰਹੀ ਹੈ ਵੀ ਜਿਹੜੀ ਉਹਨਾਂ ਦੀ ਸੋਚ ਹੈ ਉਹ ਉਜਾਗਰ ਹੋ ਗਈ ਹੈ ਭਈ ਉਹ ਹਮੇਸ਼ਾ ਹੀ, ਉਹ ਅੱਜ ਨਹੀਂ, ਉਹਨਾਂ ਦਾ ਕਹਿਣ ਦਾ ਚਿਹਰਾ ਹੋਰ ਹੈ, ਮੋਕਟਾ ਹੋਰ ਹੈ, ਕਹਿੰਦੇ ਹੋਰ ਹੈ ਤੇ ਕਰਦੇ ਕੁਛ ਹੋਰ ਹੈ, ਲੇਕਿਨ ਇਹ ਉਹਨਾਂ ਦੀ ਮਨ ਦੇ ਵਿੱਚ ਸੀ, ਉਹ ਉੱਥੇ ਉਜਾਗਰ ਹੋਇਆ। ਲੇਕਿਨ ਚਿਹਰਾ ਸਾਫ਼ ਹੈ, ਲੋਕਾਂ ਨੂੰ ਇਹਨਾਂ ਨੂੰ ਸਮਝਦਿਆਂ ਦੇਰ ਨਹੀਂ ਲੱਗਣੀ ਭਈ ਜਿਹੜਾ ਇਹਨਾਂ ਦਾ ਕਹਿਣੀ ਔਰ ਕਥਨੀ ਦੇ ਵਿੱਚ ਬੜਾ ਅੰਤਰ ਹੈ। ਇਹ ਹਮੇਸ਼ਾ ਹੀ ਦਲਿਤ ਹਿਤੈਸ਼ੀ ਨਹੀਂ, ਦਲਿਤ ਵਿਰੋਧੀ ਨੇ। ਅਸੀਂ ਇਹਨਾਂ ਦਾ ਪੁਰਜ਼ੋਰ ਖੰਡਨ ਕਰਦੇ ਹਾਂ ਤੇ ਇਹਨਾਂ ਦੇ ਵਿਰੁੱਧ ਰੋਸ ਧਰਨਾ ਵੀ ਕਰ ਰਹੇ ਹਾਂ ਵੀ ਜੋ ਸਾਡੇ ਕੋਲ ਬਣ ਪੜੇਗਾ ਅਸੀਂ ਕਰਾਂਗੇ। ਅਸੀਂ ਕਾਂਗਰਸ ਹਮੇਸ਼ਾ ਹੀ ਦਲਿਤ ਹਮਾਇਤੀ ਰਹੀ ਹੈ ਔਰ ਹਮਾਇਤੀ ਰਹੇਗੀ। ਅਸੀਂ ਮੈਂ ਇਹਨਾਂ ਸ਼ਬਦਾਂ ਦੇ ਨਾਲ ਅਮਿਤ ਸ਼ਾਹ ਜੀ ਦੀ ਘੋਰ ਨਿੰਦਾ ਕਰਨਾ ਪਈ, ਉਹਨਾਂ ਦਾ ਜਗ ਜ਼ਾਹਿਰ ਹੋ ਗਿਆ ਚਿਹਰਾ।
ਅਮਿਤ ਸ਼ਾਹ ਮੁਰਦਾਬਾਦ।
ਉਹਨਾਂ ਦੇ ਜੱਗ ਜ਼ਾਹਿਰ ਹੈ ਔਰ ਕਾਰਵਾਈ, ਉਹਨਾਂ ਨੇ ਕਾਰਵਾਈ ਕਰਨ ਵਾਲੇ ਤੁਹਾਨੂੰ ਪਤਾ ਹੀ, ਕਾਰਵਾਈ ਤੇ ਉਹ ਕਰ ਰਹੇ ਆ ਲੋਕਾਂ ਦੇ ਵਿਰੁੱਧ। ਕਾਰਵਾਈ ਤੇ ਕੀ ਕਰਦੇ, ਉਹ ਤੇ ਮੁਕਰ ਜਾਂਦੇ ਹਰ ਕੰਮ। ਸਾਡੇ ਕਿਸਾਨ ਉੱਥੇ ਵਿਚਾਰੇ ਬੈਠੇ ਨੇ, ਮਰਨ ਵਰਤ ਰੱਖ ਰਹੇ ਆ, ਲੇਕਿਨ ਕੋਈ ਇਹਨਾਂ ਦੇ ਸਿਰ ਚਿਹਰੇ ਤੇ ਕੋਈ ਜੂੰ ਨਹੀਂ ਰੇਂਗਦੀ। ਉਹ ਵਿਚਾਰੇ ਤੇਈਵੇਂ ਦਿਨ, ਚੌਵੀ ਦੇ ਦਿਨ ਚ ਅੱਜ ਧਰਨਾ ਪਹੁੰਚ ਗਿਆ। ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਕੋਈ ਸੋਚ ਹੀ ਨਹੀਂ ਭਈ ਉਹਨਾਂ ਮੰਗਿਆ ਕੀ ਆਖਰਕਾਰ। ਯਾਰ, ਕਿਸਾਨ ਮੰਗਦਾ ਕੀ ਪਿਆ? ਉਹ ਆਪਣੀ ਜਿਨਸ ਦੀ, ਆਪਣੀ ਅੰਨ ਅਨਾਜ ਦੀ ਕੀਮਤ ਮੰਗਣਾ ਚਾਹੁੰਦਾ। ਉਹਨਾਂ ਕੋਈ ਅਲੋਕਾਰ ਮੰਗਣੀ, ਕਿਹਨਾਂ ਕੋਲੋਂ ਮੰਗਣੀ ਹੈ? ਗਵਰਨਮੈਂਟ ਕੋਲੋਂ ਮੰਗਣੀ ਹੈ। ਜੇ ਅਗਰ ਜੇ ਤੁਹਾਨੂੰ ਤੁਸੀਂ ਉਹਦੀ ਮੰਗਾਂ ਨਹੀਂ ਪੂਰੀਆਂ ਕਰਦੇ ਤੇ ਅਸਤੀਫਾ ਦੇ ਦਿਓ, ਰਿਜ਼ਾਈਨ ਕਰ ਦਿਓ। ਅਗਰ ਤੁਹਾਡੇ ਕੋਲੋਂ ਗਵਰਨਮੈਂਟ ਨਹੀਂ ਚੱਲ ਰਹੀ ਤਾਂ ਛੱਡੋ।
ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਤੇ ਜਾ ਕੇ ਬਾਰਡਰ ਵਕਨ, ਜਦੋਂ ਬਾਰਡਰ ਤੇ ਕੋਈ ਪਾਕਿਸਤਾਨ ਦੇ ਨੇ ਉਹ ਬੰਦੇ ਯਾਰ, ਤੁਸੀਂ ਉੱਥੇ ਕਿੱਲਾਂ ਵਿਛਾ ਰਹੇ ਹੋ, ਤੁਸੀਂ ਹਾਈਡਲ ਖੜੇ ਕਰ ਰਹੇ ਹੋ। ਮ- ਇਹਨਾਂ ਉਹ, ਅਹ ਇਹ ਸੁਣਿਆ ਸੀ ਅਸੀਂ ਬਾਰਡਰ ਤੇ ਜੰਗ ਦੇ ਦਿਨਾਂ 'ਚ ਮਾਈਨਸ ਲੱਗਦੇ ਨੇ। ਇਹ ਉਹ ਕਿਸਾਨਾਂ ਦੇ ਵਿਰੁੱਧ ਯਾਰ, ਉਹ ਸਾਡੇ ਆਪਣੇ ਅੰਨਦਾਤਾ ਨੇ, ਉਹਨਾਂ ਦੇ ਵਿਰੁੱਧ ਤੁਸੀਂ ਇਹ ਕਰ ਰਹੇ ਹੋ। ਕਿਸੇ ਵੀ ਮੋਰਚੇ ਦੇ ਉੱਤੇ ਇਹ ਸਰਕਾਰ ਕਾਮਯਾਬ ਨਹੀਂ, ਸਿਵਾਏ ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਹੈ, ਉਹਨਾਂ ਦੀ ਇਹ ਸੁਣਦੀ ਹੈ ਤੇ ਉਹਨਾਂ ਦੇ ਮੁਤਾਬਕ ਇਹ ਚੱਲਦੀ ਹੈ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਾਡਾ ਡਿਸਟ੍ਰਿਕਟ ਹੈੱਡਕੁਆਟਰ ਪਠਾਨਕੋਟ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਾਈਸ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਡੇ ਬਲਾਕ ਪ੍ਰੈਜ਼ੀਡੈਂਟ ਹੈਪੀ ਜੀ ਔਰ ਸੁਜਾਨਪੁਰ ਦੇ ਬਲਾਕ ਪ੍ਰੈਜ਼ੀਡੈਂਟ ਜਰਨੈਲ ਸਿੰਘ ਜੀ ਔਰ ਸਾਡੇ ਓਬੀਸੀ ਦੇ ਡਿਸਟ੍ਰਿਕਟ ਪ੍ਰਧਾਨ ਸਾਡੇ ਦੇਸਰਾਜ ਜੀ ਔਰ ਐਸਸੀ ਸੈੱਲ ਦੇ ਜਿਹੜੇ ਪ੍ਰਧਾਨ ਹੈ ਗਣੇਸ਼ ਵਿੱਕੀ ਜੀ ਔਰ ਡਿਸਟ੍ਰਿਕਟ ਦੇ ਔਰ ਜਿਹੜੇ ਐਸਸੀ ਸੈੱਲ ਦੇ ਬਲਾਕ ਪ੍ਰੈਜ਼ੀਡੈਂਟ ਹੈ ਗੱਬਰ ਜੀ ਔਰ ਬਾਕੀ ਤਮਾਮ ਜਿੰਨੇ ਵੀ ਅਹੁਦੇਦਾਰ ਨੇ, ਪੰਚ, ਸਰਪੰਚ, ਕੌਂਸਲਰ ਸਾਹਿਬਾਨ, ਜਿਨ੍ਹਾਂ ਦਾ ਮੈਂ ਲੱਕੀ ਜੀ ਵੀ ਨੇ ਆਏ ਦੇ ਨੇ, ਟੇਕਚੰਦ ਸੈਣੀ ਜੀ ਵੀ ਆਏ ਨੇ, ਸਾਡੇ ਸੇਵਾ ਦਲ ਤੋਂ ਗੁਲਸ਼ਨ ਜੀ, ਪਾਰਟੀ ਦੇ ਉਹ ਮੋਹਤਬਰ ਲੋਕ ਆਏ ਦੇ ਨੇ ਜਿਨ੍ਹਾਂ ਨੇ ਔਰ ਜਿਨ੍ਹਾਂ ਦਾ ਮੈਂ ਬਜ਼ੁਰਗਾਂ ਦਾ ਨਾਮ ਨਹੀਂ ਲੈ ਪਾਇਆ। ਇਹ ਉਹ ਲੋਕ ਆਏ ਨੇ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਇਸ ਪਾਰਟੀ ਦੇ ਵਿੱਚ ਪਾਰਟੀ ਦੀ ਸੱਤਾ ਵੀ ਦੇਖੀ, ਪਾਰਟੀ ਦੀ ਹਾਰ ਵੀ ਦੇਖੀ। ਲੇਕਿਨ ਮੈਂ ਛੋਟਾ ਮੂੰਹ ਵੱਡੀ ਗੱਲ ਕਹਿਣ ਲੱਗਾ ਕਿ ਅਮਿਤ ਸ਼ਾਹ ਜੀ ਨੂੰ ਇੱਕ ਤਾਨਾਸ਼ਾਹੀ ਸ਼ਾਸਨ ਤੋਂ ਇਲਾਵਾ ਹੋਰ ਕੁਝ ਨਹੀਂ ਦੇਖਿਆ ਜਾ ਰਿਹਾ ਅੱਜ ਦੀ ਡੇਟ 'ਚ ਲੋਕਾਂ ਦੇ ਵਿੱਚ। ਉਹ ਕਹਿੰਦੇ ਨੇ ਕਿ ਬਾਬਾ ਜੀ ਨੂੰ ਤੁਸੀਂ ਭੁੱਲ ਕੇ ਅੰਬੇਦਕਰ ਸਾਹਿਬ ਨੂੰ ਤੁਸੀਂ ਅਗਰ ਕਿਸੇ ਹੋਰ ਦਾ ਨਾਮ ਲੈਂਦਾ ਤੇ ਉਹਨਾਂ ਨੂੰ ਪਾ ਲੈਂਦੇ, ਪਹਿਲਾਂ ਆਪੇ ਤੇ ਉਹਨਾਂ ਨੂੰ ਲੈ ਲੈਣ। ਪ੍ਰਭੂ ਰਾਮ ਜੀ ਦਾ ਨਾਮ ਇਹਨਾਂ ਨੇ ਵੇਚ ਕੇ ਉਹਨਾਂ ਨੂੰ ਅਯੋਧਿਆ ਦੇ ਜਿੱਤ ਨਹੀਂ ਪਾਏ। ਇਸ ਤੋਂ ਵੱਡਾ ਪ੍ਰਭੂ ਰਾਮ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਕਿ ਦੇਸ਼ ਦੇ ਵਿੱਚ ਇੱਕ ਡੈਮੋਕ੍ਰੇਸੀ ਦੇ ਨਾਲ ਆਜ਼ਾਦੀ ਤੋਂ ਬਾਅਦ ਇਹ ਦੇਸ਼ ਚੱਲ ਰਿਹਾ ਔਰ ਅਮਿਤ ਸ਼ਾਹ ਜੀ ਉਹਨੂੰ ਫਾੜਨਾ ਚਾਹੁੰਦੇ ਨੇ, ਦਲਿਤਾਂ ਨੂੰ ਹੋਰ ਪਿੱਛੇ ਵਰਗ 'ਚ ਲੈ ਕੇ ਜਾਣਾ ਚਾਹੁੰਦੇ ਨੇ। ਇਹ ਕੀ ਦੱਸਣਾ ਚਾਹੁੰਦੇ ਨੇ? ਮੈਂ ਇਹੀ ਕਹਾਂਗਾ ਜੀ ਕਿ ਇਹ ਦੇਸ਼ ਬਹੁਤ ਮਜ਼ਬੂਤ ਦੇਸ਼ ਹੈ ਪੂਰੇ ਵਿਸ਼ਵ ਦਾ। ਜਦੋਂ ਬਾਹਰ ਦੀ ਦੁਨੀਆ ਦੇ ਵਿੱਚ ਅਸੀਂ ਜਾਂਦੇ ਹਾਂ, ਬਾਹਰ ਦੀ ਕੰਟਰੀ 'ਚ ਜਾਂਦੇ ਹਾਂ, ਜਦੋਂ ਅਸੀਂ ਦੱਸਦੇ ਹਾਂ ਕਿ ਅਸੀਂ ਹਿੰਦੁਸਤਾਨ 'ਚੋਂ ਹਾਂ ਤੇ ਉਹ ਸਾਡੀ ਮੈਜੋਰਿਟੀ, ਸਾਡੀ ਅਲੱਗ-ਅਲੱਗ ਵਰਗ ਦੇ ਲੋਕਾਂ ਨੂੰ ਇਕੱਠੇ ਦੇਖ ਕੇ ਇਹ ਦੇਸ਼ ਬਣੇ ਦਾ। ਮੇਰੀ ਇਹੀ ਇੱਕ ਬੇਨਤੀ ਹੈ ਬੀਜੇਪੀ ਸਰਕਾਰ ਦੇ ਨਾਲ, ਬੀਜੇਪੀ ਦੇ ਇਹ ਜਿਹੜੇ ਆਗੂ ਜਿਹੜੇ ਬੀਜੇਪੀ ਨੂੰ ਚਲਾ ਰਹੇ ਨੇ, ਬੀਜੇਪੀ ਤੇ ਹੁਣ ਇੱਕ ਨਾਮ ਦੀ ਰਹਿ ਗਈ ਹੈ, ਮੇਨ ਤੇ ਹੈ ਅਮਿਤ ਸ਼ਾਹ ਐਂਡ ਕੰਪਨੀ ਹੈ, ਜਿਹੜੀ ਸਿਰਫ ਦਲਿਤਾਂ ਨੂੰ ਔਰ ਇਹ ਜਿਹੜੀ ਕਾਸਟਿਜ਼ਮ ਨੂੰ ਔਰ ਕੋਈ ਵੀ ਧਰਮ ਨੂੰ ਲੜਾਉਣ ਦੇ ਵਿੱਚ ਇਹ ਆਪਣੀਆਂ ਰੋਟੀਆਂ ਸੇਕੇ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਦੇਸ਼ ਦੀ ਪ੍ਰੋਗਰੈਸ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ। ਇਸ ਚੀਜ਼ 'ਚ ਦੇਸ਼ ਨੂੰ ਤੁਸੀਂ ਕਿਸ ਰਾਹ 'ਚ ਲੈ ਕੇ ਜਾ ਰਹੇ ਹੋ ਔਰ ਪੂਰਾ ਦੁਨੀਆ ਤੁਹਾਡੀ ਸਪੀਚਾਂ ਵਿਧਾਨ ਸਭਾ 'ਚ ਦੇਖ ਰਿਹਾ, ਤੁਸੀਂ ਕੀ ਬੋਲ ਰਹੇ ਹੋ, ਔਰ ਉਹਦੇ ਵਿੱਚ ਇੱਕ ਸ਼ਰਮਨਾਕ ਬਿਆਨ ਦੇ ਕੇ ਕਿ ਬਾਬਾ ਅੰਬੇਦਕਰ ਜੀ ਨੂੰ ਭੁਲਾ ਦਿੱਤਾ ਜਾਏ, ਹੁਣ ਕੋਈ ਕਹਿ ਦੇ ਮਹਾਤਮਾ ਗਾਂਧੀ ਜੀ ਨੂੰ ਭੁਲਾ ਦਿੱਤਾ ਜਾਏ, ਉਹ ਕੌਣ ਭੁਲਾ ਸਕਦਾ ਜੀ? ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਜਿਹੜੇ ਵੀ ਲੋਕਾਂ ਨੇ ਇਸ ਦੇਸ਼ ਨੂੰ ਜੋੜਨ ਵਾਸਤੇ, ਇਸ ਦੇਸ਼ ਨੂੰ ਬਣਾਉਣ ਵਾਸਤੇ ਆਪਣਾ ਬਲੀਦਾਨ ਦਿੱਤਾ, ਲੋਕ ਉਹਨਾਂ ਦਾ ਨਾਮ ਭੁੱਲ ਕੇ ਇਹਨਾਂ ਦੇ ਨਾਮ ਯਾਦ ਕੀਤਾ ਜਾਏ। ਇਹ ਕਦੀ ਨਹੀਂ ਹੋ ਸਕਦਾ ਜੀ। ਸਾਰਿਆਂ ਦੇ ਬਜ਼ੁਰਗਾਂ ਦੇ, ਉਹਨਾਂ ਦੀ ਅੱਗੇ ਪੀੜ੍ਹੀ ਨੂੰ ਪੀੜ੍ਹੀ ਖੂਨ ਦੇ ਵਿੱਚ ਹੈਗਾ ਕਿ ਕਿਹੜੇ ਕਿਹੜੇ ਲੋਕਾਂ ਨੇ ਇਸ ਦੇਸ਼ ਨੂੰ ਬਣਾਉਣ ਵਾਸਤੇ ਅੱਜ ਅੱਜ ਜਿਹੜਾ ਹੀ ਅੱਜ ਖੁੱਲ੍ਹਾ ਸਾਹ ਲੈ ਰਹੇ ਹਾਂ, ਆਜ਼ਾਦੀ ਦਾ ਸਾਹ ਲੈ ਰਹੇ ਹਾਂ, ਇਹ ਲੋਕਾਂ ਦੀ ਬਦੌਲਤ ਲੈ ਰਹੇ ਹਾਂ। ਔਰ ਮੈਂ ਇੱਕ ਵਾਰੀ ਫੇਰ ਲਾਸਟ ਆਪਣੀ ਗੱਲ ਨੂੰ ਵਿਰਾਮ ਕਰਦੇ ਕਹਾਂਗਾ ਕਿ ਇਹ ਬਹੁਤ ਸ਼ਰਮਨਾਕ ਔਰ ਔਰੰਗਜ਼ੇਬ ਤੋਂ ਬੁਰੇ ਹਾਲਤ ਹੋ ਰਹੇ ਨੇ ਸਾਡੇ ਦੇਸ਼ ਦੇ ਵਿੱਚ, ਜਿੱਦਾਂ ਇਹ ਸਰਕਾਰਾਂ ਚੱਲ ਰਹੀਆਂ। ਧੰਨਵਾਦ।
ਮੈਂ ਦੇਸਰਾਜ, ਓਬੀਸੀ ਸੈੱਲ ਡਿਸਟ੍ਰਿਕਟ ਪਠਾਨਕੋਟ ਦਾ ਪ੍ਰਧਾਨ, ਔਰ ਮੇਰੇ ਨਾਲ ਮੇਰੇ ਪ੍ਰਧਾਨ ਅ- ਬਬਲੀ ਜੀ ਔਰ ਗੱਬਰ ਜੀ, ਆਪਣੇ ਹੋਰ ਮੇਰੇ ਸਾਥੀ ਪੁਰਸ਼ੋਤਮ ਜੀ। ਮੈਂ ਅੱਜ ਗਾਂਧੀ ਚੌਂਕ ਜਿਹੜਾ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਅਮਿਤ ਸ਼ਾਹ ਦੇ ਖਿਲਾਫ, ਉਹਦੇ ਵਿੱਚ ਮੈਂ ਅਮਿਤ ਜੀ ਦਾ ਅਮਿਤ ਸ਼ਾਹ ਦਾ ਬਹੁਤ ਇਸ ਗੱਲੋਂ ਨਿਖੇਧੀ ਕਰਦਾ ਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਜਿਸ ਕੁਰਸੀ ਦੇ ਉੱਤੇ ਅਸੀਂ ਬੈਠੇ ਰਹੇ ਹਾਂ, ਉਹ ਕੁਰਸੀ ਜਿਹੜੀ ਆ, ਉਹਦਾ ਜਿਹੜਾ ਸੰਵਿਧਾਨ ਬਣਾਇਆ ਗਿਆ, ਉਹ ਸੰਵਿਧਾਨ ਰਚੇਤਾ ਭੀਮ ਰਾਓ ਬਾਬਾ ਸਾਹਿਬ ਸੀਗੇ, ਜਿਹਨਾਂ ਦੀ ਕੁਰਸੀ ਤੇ ਅੱਜ ਬਣਾਈ ਹੋਈ ਤੇ ਕੁਰਸੀ ਤੇ ਬੈਠੇ ਹੋ। ਇਹਨਾਂ ਨੂੰ ਮਤਲਬ ਕਿ ਨਸ਼ੇ ਦੇ ਵਿੱਚ ਇਹ ਚੂਰ ਹੋ ਗਏ ਤੇ ਇਹਨਾਂ ਨੂੰ ਪਤਾ ਹੀ ਨਹੀਂ ਵੀ ਸੰਵਿਧਾਨ ਕਿਹਨੇ ਬਣਾਇਆ। ਔਰ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹ ਬੇ ਇਹਦੀ ਨਿਖੇਧੀ ਕਰਦਾ ਕਿ ਇਹੋ ਜਿਹੇ ਲਫ਼ਜ਼ ਜਿਹੜੇ ਨਾ, ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ, ਜਿੱਥੇ ਬੋਲਿਆ ਗਿਆ, ਔਰ ਅਗਰ ਉੱਥੋਂ ਮਾਫੀ ਮੰਗਣੀ ਚਾਹੀਦੀ ਆ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.